ਕੀ ਵੇਖਣ ਦਿਆ ਉਹਦੇ?
ਆ ਮੰਮੀ ਅਮਰੀਕਾ ਦੇ ਇੱਕ ਹੋਰ ਜਹਾਜ਼ ਵਾਪਸ ਆ ਗਿਆ ਜੀ।
ਹਾਂ ਹੇ, ਵੇਖ ਲਾ ਉਹਦੇ।
ਹੂੰ।
ਇਹ ਨਾ ਪੜਨ ਦੇ ਨਤੀਜੇ ਹੀ ਆ ਨਾ। ਜੇ ਪੜ੍ਹੇ ਪੜ੍ਹ ਲੈਂਦੇ ਮੁੰਡੇ ਤੇ ਇਹਨਾਂ ਰਮਾਨ ਨਾਲ ਜਹਾਜ਼ ਤੇ ਚੜ੍ਹ ਕੇ ਇਹਨਾਂ ਨੇ ਜਾਣਾ ਸੀਗਾ ਤੇ ਇਹਨਾਂ ਲੀਗਲ ਢੰਗ ਨਾਲ ਜਾਣਾ ਸੀ ਨਾ।
ਆਹ।
ਤੇ ਏਦਾਂ ਹੁਣ ਕਿੰਨੇ ਪੈਸੇ ਲਾਏ ਆ ਤੇ ਘਰਦਿਆਂ ਦਾ ਵੀ ਵਿਚਾਰਿਆਂ ਦਾ ਕਰਜ਼ੇ ਹੇਠਾਂ ਆ ਗਏ ਈ।
ਹੂੰ।
ਇਹ ਵੀ ਵਿਚਾਰੇ ਹੁਣ ਡਿਪਰੈਸ਼ਨ ਦੇ ਵਿੱਚ ਆ, ਹਨਾ। ਮਾੜਾ ਹੀ ਹਾਲ ਆ ਵੇ।
ਹੂੰ।
ਕਿੰਨਾ ਔਖਾ ਵਾ ਨਾ ਏਦਾਂ। ਤਾਂ ਹੀ ਉਹਦੇ ਮੈਂ ਤੈਨੂੰ ਕਹਿੰਦੀ ਆ ਵੀ ਤੂੰ ਚੱਜ ਨਾਲ ਪੜ੍ਹਿਆ ਕਰ, ਪੜ੍ਹ ਕੇ ਨਾ ਤੇ ਫੇਰ ਜਾਈਂ, ਹਨਾ। ਜਾਂ ਆਈਲੈਟਸ ਕਰ ਲਈ ਤੇ ਜਾਂ ਫਿਰ ਅਮਰੀਕਾ ਦੀ ਇੰਟਰਵਿਊ ਜਿਹੜੀ ਉਹ ਕਲੀਅਰ ਕਰ ਲਈ।
ਹੂੰ। ਠੀਕ ਆ।
ਆਹੋ, ਪੜ੍ਹਿਆ ਕਰ ਜ਼ਿਆਦਾ, ਠੀਕ ਆ।
ਨਹੀਂ ਨੀ ਵੱਡੀ ਚਲਾਕੋ ਵੇ, ਮੇਰੇ ਮੁੰਡੇ ਵਾਰੀ ਕੱਲ ਸਾਰਾ ਦਿਨ ਲੜਾਈ ਪਈ ਰਹੀ, ਅਸੀਂ ਲੱਖ ਰੁਪਈਆ ਕਿੱਥੋਂ ਆਉਣਾ, ਲੱਖ ਰੁਪਈਆ ਕਿੱਥੋਂ ਆਉਣਾ। ਹੁਣ ਆਪਣੇ ਵਾਰੀ ਵੇ ਅਮਰੀਕਾ ਦੇ ਸੁਪਨੇ ਲੈਣ ਡਈ ਆ। ਆਪਣੇ ਵਾਰੀ ਕਿੱਥੋਂ ਪੈਸੇ ਆਉਣੇ ਆ? ਪੁੱਛਦੀ ਆ ਨਾ ਜਾ ਕੇ ਇਹਨੂੰ। ਮੇਰੇ ਵਾਰੀ ਤੇ ਬੜੀ ਲੜਾਈ ਪਾਈ, ਮੈਂ ਵੀ ਪਾਉਣੀ ਅੱਜ।
ਮੇਰਾ ਪੁੱਤ ਨਾ ਵਧੀਆ ਵਧੀਆ ਪੜ੍ਹ ਲਿਆ ਕਰ।
ਮੈਂ ਤੇ ਕਹਿਣ ਡਈ ਆ ਵੀ ਉਹਦੇ ਏਦਾਂ ਕਰ, ਦੁਬਈ ਦਾ ਕੰਮ ਬਣਾ ਲਾ ਤੇ ਉੱਥੇ ਚਲ ਜਾ।
ਹਾਂ।
ਪੁੱਤ ਸੌਖੇ ਰਹੀਦਾ ਹੀ ਉੱਥੇ।
ਦੁਬਈ ਚਾਚੀ ਕੀ ਆ? ਦੁਬਈ ਕੀ ਆ?
ਲੈ ਸਾਰਿਆਂ ਤੋਂ ਸੇਫ ਕੰਟਰੀ ਦੁਬਈ ਓ ਨਾ ਉਹਨਾਂ ਨੇ ਕੱਢ ਗਰਮੀ ਨੂੰ ਕੀ ਆ, ਗੱਡੀ 'ਚ ਏਸੀ, ਘਰ 'ਚ ਏਸੀ, ਹਰ ਪਾਸੇ ਤੇ ਏਸੀ ਤੇ ਏਸੀ ਆ।
ਗਰਮੀ ਵੀ ਹੋਈ ਆ। ਜਿੱਥੇ ਕੰਮ ਕਰਨਾ ਉੱਥੇ।
ਲੈ ਸਦਾਈ ਆ, ਉੱਥੇ ਵੀ ਏਸੀ ਹੋਣਾ ਵਾ। ਪੜ੍ਹ ਲਿਖ ਕੇ ਤੂੰ ਜਾਣਾ ਵਾ ਤੇ ਤੈਨੂੰ ਆਫਿਸ ਵਿੱਚ ਨੌਕਰੀ ਮਿਲਣੀ ਉੱਥੇ।
ਆਹੋ, ਉੱਥੇ ਤਾਂ ਕੁਰਸੀ ਡੱਠੀ ਹੋਣੀ ਇਹਦੇ ਵਾਸਤੇ ਵੀ ਆ ਜਾ ਤੇ ਬਹਿ ਜਾ ਇੱਥੇ। ਪਲੱਸ ਟੂ ਕਰਕੇ ਤੇ ਇਹਨੇ ਜਾਣਾ ਵਾ ਤੇ ਉੱਥੇ ਬੜਾ ਉਹਨੂੰ ਜਾ ਕੇ ਜਾਂਦੇ ਜੌਬ ਮਿਲ ਜਾਣੀ ਆ ਕਬੱਡੀ ਦੁਬਈ ਦੇ ਵਿੱਚ।
ਤੇ ਮਿਲ ਹੀ ਜਾਣੀ ਆ, ਇਹਨਾਂ ਦੇ ਪੜ੍ਹਿਆ ਲਿਖਿਆ, ਨਾਲੇ ਇੰਨੀ ਤੇ ਅੰਗਰੇਜ਼ੀ ਆਉਂਦੀ ਇਹਨਾਂ ਦੇ ਸਕੂਲੇ।
ਨਹੀਂ, ਪੜ੍ਹਿਆ ਲਿਖਿਆ ਕਿ ਪਲੱਸ ਟੂ ਕੀਤੀ ਆ, ਪਲੱਸ ਟੂ ਕਰਕੇ ਹੀ ਉਹਨੇ ਜਾਣਾ। ਅਜੇ ਪਲੱਸ ਟੂ ਕੀਤੀ ਵੀ ਨਹੀਂ ਉਹਨੇ ਵੀ ਅਗਲੇ ਆ ਅਗਲੇ ਸਾਲ ਉਹਦੇ ਪੇਪਰ ਹੋਣੇ ਆ, ਫੇਰ ਜਾ ਕੇ ਤੇ ਉਹਨੇ ਜਾਣਾ ਵਾ। ਉਹ ਤੇ ਮੈਂ ਵੈਸੇ ਹੀ ਸਲਾਹਾਂ ਕਰਨ ਡਈ ਸੀਗੀ।
ਲੈ ਦੱਸ ਸਲਾਹ ਤੇ ਮੈਂ ਮਾੜੀ ਸਲਾਹ ਦਿੱਤੀ ਉਹਦੇ ਤੈਨੂੰ?
ਹੂੰ।
ਨਾਲੇ ਫਿਰ ਇੰਨੇ ਪੈਸੇ ਕਿੱਥੋਂ ਆਉਣੇ ਆ ਅਮਰੀਕਾ ਚ ਅੱਗੇ?
ਆ ਹੀ ਜਾਣੇ, ਉਹਦੇ ਪਾਪਾ ਦਾ ਪੀਐਫ ਹੈਗਾ ਵਾ।
ਪੀਐਫ ਤੋਂ ਅਮਰੀਕਾ ਚਲ ਜਾਣਾ ਵਾ।
ਨਹੀਂ, ਕੁਛ ਮੰਮੀ ਉਹਨਾਂ ਤੋਂ ਲਵਾਂਗੇ। ਮੈਨੂੰ ਤਾਂ ਭਾਬੀ ਨੇ ਪਹਿਲਾਂ ਕਿਹਾ ਸੀ ਵੀ ਜਦੋਂ ਉਹਦੇ ਬਾਹਰ ਜਾਊਗਾ ਤੇ ਅਸੀਂ ਮਦਦ ਕਰਾਂਗੇ।
ਅੱਛਾ, ਭਾਬੀ ਕੌਣ ਹੁੰਦੀ ਆ?
ਹੂੰ।
ਪਹਿਲਾਂ ਤਾਂ ਮੇਰੇ ਮੁੰਡੇ ਦੀ ਐਡਮਿਸ਼ਨ ਲਈ ਦੇਣ ਹਾਂ ਜੇ ਏਡੇ ਆ ਤੇ।
ਤੇ ਤੂੰ ਮੰਗ ਲੈਂਦੀ ਫਿਰ ਉਹਨਾਂ ਤੋਂ।
ਤੇ ਮੈਂ ਮੰਗ ਲੂੰਗੀ।
ਆਹੋ।
ਮੈਂ ਮੈਨੂੰ ਮੈਨੂੰ ਹੀਗਾ ਵੀ ਮੈਨੂੰ ਇੱਥੋਂ ਘਰੋਂ ਮਿਲ ਜਾਣੇ ਆ, ਮੈਂ ਕਾਹਤੋਂ ਉੱਥੋਂ ਮੰਗਣ ਜਾਂਦੀ?
ਤੇ ਤੈਨੂੰ ਮਿਲ ਹੀ ਗਿਆ ਵਾ, ਮਿਲ ਹੀ ਗਿਆ ਐਡਮਿਸ਼ਨ ਵਾਸਤੇ, ਕਿਹੜਾ ਨਹੀਂ ਮਿਲੇ ਹੈਗੇ।
ਹਮ।
ਅਜੇ ਕਿਹੜਾ ਉਹ ਚੱਲ ਚੱਲਿਆ ਵਾ, ਅਜੇ ਤਾਂ ਸਲਾਹਾਂ ਹੀ ਹੋਣਦੀਆਂ ਵਾ ਤੇ ਤੂੰ ਪਹਿਲਾਂ ਲੜਾਈ ਪਾ ਕੇ ਬਹਿ ਗਈ ਆ।
ਤੁਸੀਂ ਤੇ ਨਹੀਂ ਨਾ ਦਿੱਤੀ। ਤੇ ਤੇ ਮੈਂ ਕਿਹੜਾ ਕਰਵਾਈ ਸੀਗੀ, ਮੈਂ ਵੀ ਸਲਾਹ ਹੀ ਕਰਨ ਡਈ ਸੀਗੀ। ਭਾਜੀ ਭਾਜੀ ਨਾ ਹਾਮੀ ਭਰਦੇ ਤੇ ਮੇਰਾ ਤਾਂ ਤੁਸੀਂ ਤਾਂ ਲੜਾਈ ਪਾਤੀ ਸੀਗੀ ਆਉਂਦੇ ਹੀ।
ਸਲਾਹ ਤੇ ਮਨਪ੍ਰੀਤ ਤੂੰ ਕੀਤੀ ਨਹੀਂ ਸੀਗੀ।
ਗੇਟ ਤੇ ਪਹਿਲਾਂ ਮੰਮੀ ਬੈਠੇ, ਬਾਅਦ ਵਿੱਚ ਤੁਸੀਂ।
ਤੂੰ ਤੇ ਹਰ ਗੱਲ ਤੇ ਲੜਾਈ ਪਾਉਣੀ ਹੁੰਦੀ ਆ। ਮੈਂ ਤੇ ਵੈਸੇ ਇਹੀ ਸਹਿਸ ਬਾ ਇੱਥੇ ਗੱਲ ਕਰਨ ਡਿਆ ਵਾ, ਉਹ ਚ ਕਿਹੜਾ ਹੋ ਗਿਆ? ਨਿਆਣੇ ਨੂੰ ਸਮਝਾਉਣਾ ਹੀ ਪੈਂਦਾ ਵਾ।
ਤੇ ਮੈਂ ਵੀ ਸਹਿ ਸੁਭਾਈ ਆਈ। ਨਹੀਂ, ਮੈਂ ਲੜਾਈ ਕੀਤੀ?
ਮੈਂ ਤੇ
ਤੂੰ ਬਹਿ ਜਾ ਇੱਥੇ, ਦੁਬਈ ਜਾ, ਤੂੰ ਬਹਿ ਜਾ ਇੱਥੇ।
ਮੈਂ ਚੱਲਿਆ ਵਾਂ, ਤੁਸੀਂ ਲੜਦੇ ਰਹੋ ਆਪੇ ਜਾ ਕੇ ਲੜੋ ਤੁਸੀਂ।
ਆਹੋ, ਮੇਰੀ ਮੇਰੀ ਗੱਲ ਨੂੰ ਲੜਾਈ ਬਣਾ ਲੈਨੇ ਆ ਤੁਸੀਂ।
ਨਿਆਣਿਆਂ ਨੂੰ ਵੀ ਪਤਾ ਵਾ। ਆਹੋ, ਨਿਆਣਿਆਂ ਨੂੰ ਵੀ ਪਤਾ ਵੀ ਲੜਾਈ ਹੁੰਦੀ ਆ।
ਹੂੰ, ਹੁੰਦੀ ਆ, ਇਹ ਕਾਹਦੀ ਲੜਾਈ ਆ? ਤੁਸੀਂ ਵੀ ਤੇ ਕਿਹਾ ਸੀਗਾ ਨਾ ਇਹਨਾਂ ਦੇ ਸਕੂਲੇ ਪਾ ਲਾ, ਤੇ ਮੈਂ ਵੀ ਏਦਾਂ ਆਪਣੀ ਸਲਾਹ ਹੀ ਦੱਸੀ ਆ।
ਤੇ ਮੈਂ ਕੀ ਮਾੜਾ ਕਹਿਤਾ? ਮੁੰਡਾ ਛੋਟਾ ਹੈਗਾ ਵਾ ਤੇ ਮੈਂ ਕਿਹਾ ਵੀ ਚੱਲ ਇੰਨਾ ਟਾਈਮ ਉਹਦਾ ਨਾ ਵੇਸਟ ਹੋਇਆ ਕਰੂਗਾ।
ਤੇ ਮੈਂ ਕੀ ਮਾੜਾ ਕਹਿਤਾ? ਤੁਸੀਂ ਲੱਖ ਤੋਂ ਲੜਾਈ ਕੀਤੀ ਤੇ ਮੈਂ ਚਾਲੀ ਪੰਤਾਲੀ ਲੱਖ ਤੋਂ ਵੀ ਨਾ ਬੋਲਾਂ।
ਤੇ ਜਦੋਂ ਉਹਨੇ ਉੱਥੇ ਜਾ ਮੰਨ ਲਓ ਜੇ ਉਹ ਚ ਪਹੁੰਚ ਜੂਗਾ, ਅਜੇ ਤੇ ਕੀ ਪਤਾ ਇੰਟਰਵਿਊ ਕਲੀਅਰ ਹੋਣੀ ਆ ਕਿ ਨਹੀਂ ਹੋਣੀ, ਤੇ ਜੇ ਪਹੁੰਚ ਜੂਗਾ ਤੇ ਛੋਟਿਆਂ ਦਾ ਵੀ ਤਾਂ ਸੋਚੂਗਾ ਨਾ।
ਆਹੋ, ਤੇ ਤੁਸੀਂ ਕਿੱਦਾਂ ਕਹਿੰਦੇ ਸੀਗੇ ਚਾਰ ਪੰਜ ਸਾਲ ਇੱਥੇ ਲਾ ਲਾ ਤੇ ਬਾਅਦ ਚ ਦੂਜੇ ਸਕੂਲੇ ਪਾਈ, ਤੇ ਬਾਅਦ ਚ ਮੇਰੇ ਨਿਆਣੇ ਨੂੰ ਨਹੀਂ ਇੰਟਰਵਿਊ ਦੇਣੀਆਂ ਪੈਣੀਆਂ? ਟੈਸਟ ਇੰਟਰਵਿਊ ਤੋਂ ਘੱਟ ਤੇ ਨਹੀਂ ਹੁੰਦਾ।
ਆਹੋ, ਉਹਨੇ ਹੁਣੇ ਇੰਟਰਵਿਊ ਦੇਣੀ ਸੀ। ਆਹੋ, ਉਹਨੇ ਹੁਣੇ ਇੰਟਰਵਿਊ ਦੇਣੀ ਸੀ ਵੀ ਹੁਣੇ ਉਹਨੂੰ ਐਡੀ ਦੂਰ ਪਾਤਾ।
ਆਹੋ, ਆਪ ਨੀ ਮੇਰਾ ਇੱਥੇ ਕੁ ਜਾਣਾ ਵਾ ਵੀਹ ਪੱਚੀ ਕਿਲੋਮੀਟਰ ਤੇ ਉਹ ਦੂਰ ਲੱਗਦਾ ਵਾ, ਤੇ ਜਿਹੜਾ ਉਹ ਆਪ ਇੰਨਾ ਸੱਤ ਸਮੁੰਦਰ ਦੂਰ ਘੱਲਣਾ, ਉਹ ਨੀ ਦੂਰ ਹੈਗਾ।
ਕੋਈ ਹਾਲ ਨਹੀਂ ਪਿਆ। ਚੱਲ ਨਹੀਂ ਭੇਜਦੇ ਫਿਰ। ਹਾਂ ਵੀ ਨਹੀਂ ਭੇਜਦੇ ਹੈਗੇ, ਹਾਂ।
ਕਿਉਂ ਨੀ ਭੇਜਣਾ? ਭੇਜਣਾ ਵਾ।
ਹਾਂ,
ਆਹੋ, ਭੇਜਣਾ ਕਿਉਂ ਨੀ ਹੈਗਾ?
ਤੇ ਫਿਰ ਲੜਾਈ ਕਿਉਂ ਪਾ ਕੇ ਬੈਠੀ ਆ ਵੀ ਨਾ ਪਾ?
ਮੈਂ ਤਾਂ ਕਹਿੰਨੀ ਆ ਵੀ ਭੇਜੋ, ਆਪੇ ਮੁੰਡਾ ਮੈਨੂੰ ਵੀ ਪੈਸੇ ਪਾਇਆ ਕਰੂ ਤੇ ਉਹ ਚੋਂ ਮੈਂ ਫੀਸਾਂ ਦਿਆ ਕਰੂੰ ਨਿਆਣਿਆਂ ਦੀਆਂ।
ਜੇ ਲੜਾਈ ਇੰਨੀ ਪਾਈ ਤੇ ਫਿਰ ਉਹਨੇ ਕੀ ਭੇਜਣਾ ਤੈਨੂੰ? ਆ ਉਹਨੂੰ ਵੀ ਦਿਸਣ ਹੀ ਦਿਆ ਵਾ।
ਹਾਂ ਹਾਂ, ਆਹ ਤੇ ਗੱਲ ਵੇਖਿਆ ਫਿਰ ਪਹਿਲਾਂ ਹੀ ਕਹਿਤੀ ਆ, ਭੇਜਣ ਦੇਣਾ ਹੀ ਨਹੀਂ ਆ।
ਆਹੋ, ਉਹਨੂੰ ਵੀ ਦਿਸਣ ਹੀ ਦਿਆ ਵਾ ਵੀ ਤੂੰ ਨਹੀਂ ਦੂਜਾ ਕਰ।
ਆਹ ਉਹ ਉਹਨੂੰ ਵੀ ਪਹਿਲਾਂ ਹੀ ਪੁ- ਪੁੱਛ ਲਿਆ ਕਰਨਾ ਵਾ ਵੀਹ ਪੱਚੀ ਤਰੀਕ ਨੂੰ ਹੀ, ਉਹਦੇ ਤਨਖਾਹ ਆਉਣ ਵਾਲੀ ਤੇ ਮੇਰੇ ਅਕਾਊਂਟ 'ਚ ਹੀ ਪਾਈ।
ਮੈਂ ਨਹੀਂ ਪਾਉਣੀ ਆਪਣੇ ਅਕਾਊਂਟ 'ਚ, ਤੂੰ ਪਵਾ ਲਈ। ਉਹਦੇ ਆਪਣੀ ਮਾਸੀ ਦੇ ਅਕਾਊਂਟ 'ਚ ਪਾ ਦਿਆ ਕਰੀ ਜਦੋਂ ਕਮਾਈ ਕਰੂੰਗਾ ਤੇ।
ਖਲੋ ਜਾ ਫਿਰ, ਮੈਨੂੰ ਪਹਿਲਾਂ ਖਾਤਾ ਤੇ ਖੁਲਾ ਆਉਂਦੇ ਜਾ ਕੇ ਬੈਂਕ ਵਿੱਚ।
ਆਹੋ, ਉਹ ਪਿੰਡ ਵਸਿਆ ਨਹੀਂ ਤੇ ਮੰਗਤੇ ਪਹਿਲਾਂ ਤਿਆਰ।
ਆਹ ਆ ਤੇ ਆਪ ਜਦੋਂ ਮੇਰੇ ਮੁੰਡੇ ਦੀ ਐਡਮਿਸ਼ਨ ਦੇ ਵਿੱਚ ਲੱਤਾਂ ਅਡਾਉਣ ਡਈ ਸੀ, ਘਰ ਦਾ ਭੇਤੀ ਲੰਕਾ ਢਾਏ ਵਾਲੀ ਗੱਲ ਕਰਤੀ ਮੰਮੀ ਨੂੰ, ਉਹ ਉੱਥੇ ਸੰਤਰੀ ਬਣਾ ਕੇ ਬਿਠਾ ਲਿਆ ਸੀਗਾ ਵੀ ਆਉਂਦੀ ਆ ਤੇ ਮੈਂ ਆਉਂਦੀ ਨੂੰ ਦਬੋਚ ਲਾਂ।
ਮੈਂ ਤਾਂ ਏਦਾਂ ਕੁਛ ਨਹੀਂ ਕੀਤਾ ਸੀਗਾ।
ਕੀਤਾ ਕਿਉਂ ਨਹੀਂ ਸੀਗਾ?
ਆਹੋ, ਤੂੰ ਹੀ ਆ ਬਸ ਏਦਾਂ ਕਰਦੀ।
ਆਹੋ, ਹੂੰ, ਮੇਰਾ ਹੀ ਨਾਂ ਲਾਉਣਾ ਹੁੰਦਾ ਹਰ ਵਾਰੀ।
ਚੱਲ ਪਵਾ ਲਈ ਆਪ ਹੀ ਪਵਾ ਲਈ। ਮੈਂ ਨਹੀਂ ਸਲਾਹਾਂ ਕਰਦੀ, ਤੂੰ ਸਲਾਹਾਂ ਕਰ ਲਿਆ ਕਰ ਆ- ਆਪਣੇ ਭਣੇਵੇਂ ਨਾਲ ਤੇ ਭੇਜਦੀ ਚਾਲੀ ਪੰਤਾਲੀ ਲੱਖ ਰੁਪਈਆ ਲਾ ਲਾ ਕੇ ਨਾ ਉਹਨੂੰ ਭੇਜਦੀ ਤੇ ਆਪਣੇ ਅਕਾਊਂਟ 'ਚ ਪਵਾ ਲਿਆ ਕਰੀ।
ਕੋਈ ਨੀ, ਮੈਂ ਭੇਜ ਦੂੰਗੀ।
ਆਹੋ।
ਉਹ ਭਾਜੀ ਦਾ ਜਿਹੜਾ ਫੰਡ ਕਢਾਉਣਾ ਵਾ ਤੇ ਮੰਮੀ ਉਹਨਾਂ ਕੋਲ ਮੰਗ ਕੇ, ਮੈਨੂੰ ਕਿਹੜਾ ਔਖਾ ਵਾ? ਜਿੱਥੋਂ ਤੂੰ ਮੰਗਣਾ ਉੱਥੋਂ ਮੈਂ ਮੰਗਣਾ। ਆ ਵੀ ਮੈਂ ਕਿਹੜਾ ਹੋਰ ਕਿਤੇ ਜਾਣਾ ਮੰਗਣ। ਹਾਂ, ਮੇਰੀ ਵੇਲਾ ਗੱਲ ਕਿੱਦਾਂ ਚੁੱਭਦੀ ਆ, ਆਪਣੀ ਨੀ ਚੁੱਭਦੀ, ਆਪਣਾ ਪਤਾ ਹੀ ਨੀ ਲੱਗਦਾ ਕੀ ਕਰਦੀ ਆ। ਸਾਰੇ ਬਾਅਦ ਚ ਮੈਨੂੰ ਕਹਿੰਦੇ ਇਹ ਬੜਬੋਲੀ, ਇਹ ਬੜਬੋਲੀ ਆ। ਆਪਣਾ ਇਹ ਦੱਸਦੀ ਨੀ ਕਿਸੇ ਨੂੰ ਵੀ, ਭੋਲਾ ਜਿਹਾ ਮੂੰਹ ਬਣਾ ਲੈਂਦੀ ਆ।
ਬੜਾ ਮੂੰਹ ਬਣਾਇਆ, ਕੀ ਵੇਖਣ ਡਿਆ ਵਾ?
ਉਹਨਾਂ ਨਾਲ ਲੜਾਈ ਹੋ ਗਈ ਆ।
ਕਾਤੋਂ?
ਅਮਰੀਕਾ ਜਾਣ ਤੋਂ।
ਕਿੰਨੇ ਜਾਣਾ?
ਮੰਮੀ ਮੈਨੂੰ ਆਂਦੀ ਤੂੰ ਇੰਟਰਵਿਊ ਕਲੀਅਰ ਕਰ ਲਾ ਤੇ ਅਮਰੀਕਾ ਚੱਲ ਜੀ, ਤੇ ਚਾ- ਮਾਸੀ ਨੇ ਲੜਾਈ ਪਾਤੀ ਆ।
ਹਾਂ, ਉਹਨੇ ਲੜਾਈ ਕਿਉਂ ਪਾਤੀ?
ਪਤਾ ਨਹੀਂ ਪੈਸੇ ਪੂਸੇ ਮੰਗਣ ਤੇ ਲੜਾਈ ਪੈ ਗਈ ਉੱਥੇ।
ਹੂੰ।
ਹਾਂ, ਮੈਂ ਇਹ ਤੇ ਮੈਂ ਬਾਹਰ ਵੀ ਨਹੀਂ ਕੀਤੀ, ਇਹਨਾਂ ਦੀ ਪਹਿਲਾਂ ਲੜਾਈ ਪੈ ਗਈ।
ਭਰਾਵਾ ਇਹਨਾਂ ਦਾ ਨਹੀਂ ਪਤਾ ਲੱਗਦਾ, ਇਹ ਘੜੀ ਤੁਲਾ ਤੇ ਘੜੀ ਕੁ ਮਾਸਾ, ਪਤਾ ਨਹੀਂ ਕਦੋਂ ਲੜ ਪੈਣਾ ਈ ਓ।
ਹਾਂ। ਹੂੰ।
ਇਹਨਾਂ ਦਾ ਵਾਚ ਲੈਣਾ ਤੈਨੂੰ ਜਾਂਦੇ ਨੂੰ ਬੁਲਾ ਲੈਣ ਬਸ।
ਆ।
ਆਹ ਤੇ ਜੇ ਦਿਆਲ ਹੋਈਆਂ ਨਾ ਤੇ ਕੋਈ ਪਤਾ ਨਹੀਂ ਹੁੰਦਾ।
ਹੂੰ।
ਹਾਂ,
ਆ ਸਾਈਡ ਤੇ ਚੱਲੀ, ਇਹਨਾਂ ਨੇ ਫੇਰ ਸਾਨੂੰ ਰਗੜਨਾ ਵਿੱਚ।
ਕੋਈ ਗੱਲ ਨਹੀਂ, ਸੁਣ ਲਾ, ਮਜ਼ੇ ਲਈਦੇ ਹੁੰਦੇ ਲੜਾਈ ਦੇ।
ਹਾਂ।
ਹਾਂ, ਟੈਨਸ਼ਨ ਨੀ ਲਈਦੀ ਹੁੰਦੀ। ਹੁਣ ਆਹੋ ਹੀ ਜੋ ਕਰਮਾਂ ਚ ਆਇਆ।
ਠੀਕ ਆ। ਹੂੰ।
ਹੂੰ, ਤੂੰ ਪੜ੍ਹਾਈ ਪੜੂਈ ਪੂਰੀ ਕਰ ਆਪਣੀ ਤੇ ਕਰ ਆਈਲੈਟਸ ਕਰ ਆਪਣੀ।
ਠੀਕ ਆ।
ਦੋ ਨੰਬਰ ਜਾਣ ਨਹੀਂ ਫਾਇਦਾ ਫੁਦਾ ਹੈਗਾ ਕੋਈ।
ਹੁਣ ਤਾਂ ਜਹਾਜ਼ ਆਉਂਦੇ ਉੜਦੇ ਉੜਦੇ।
ਆਹੋ, ਜਿਹੜਾ ਵਾਪਸ ਜਾਣਾ ਖਾਲੀ ਜਾਣਾ, ਉੱਥੇ ਚੱਲ ਜਾ ਜਾ ਕੇ।
ਆਹੋ, ਉਹਦੇ ਚੱਲ ਜਾਣਾ। ਚੱਲ ਠੀਕ।
ਨਹੀਂ ਟੈਨਸ਼ਨ ਨੀ ਲਈਦੀ ਹੁੰਦੀ।
ਓਕੇ।
ਦੇ ਲਓ ਉਹਨੂੰ ਹੋਰ ਲੱਖ ਰੁਪਈਆ। ਬਹਿ ਕੇ ਤੇ ਮੇਰੀਆਂ ਚੁਗਲੀਆਂ ਉਹਨਾਂ ਕਰਨ ਦਿਆ ਸੀ ਨਾ, ਤੇ ਅੱਜ ਵੇਖ ਲਓ ਮ- ਮਿੰਟਾਂ ਦੇ ਵਿੱਚ ਕਿੰਨੀ ਲੜਾਈ ਉਹਨੇ ਪਾ ਲਈ ਹੈ।
ਨਾ ਕੀ ਨਹੀਂ, ਹੁਣ ਕੀ ਹੋ ਗਿਆ ਤੁਹਾਨੂੰ?
ਹੋਣਾ ਕੀ ਆ, ਉਹਦੇ ਬੈਠਾ ਉਹਦੇ ਉਹ ਅਹ, ਗੱਲ ਕਰਨ ਦਿਆ ਜਿਹੜੇ ਅਮਰੀਕਾ ਤੋਂ ਮੁੰਡੇ ਵਾਪਸ ਆਏ ਆ, ਤੇ ਮੈਂ ਉਹਨੂੰ ਮੁੰਡੇ ਨੂੰ ਕਹਿੰਦੇ ਵੀ ਤੂੰ ਪੜ੍ਹ ਕੇ ਤੇ ਫੇਰ ਜਾਈਂ, ਇੰਟਰਵਿਊ ਕਲੀਅਰ ਕਰਕੇ ਫੇਰ ਜਾਈਂ, ਵੀ ਪੜ੍ਹਾਈ ਦਾ ਮੁੱਲ ਵਾ।
ਅੱਛਾ, ਆਹੋ ਵਧੀਆ ਗੱਲ ਵਾ।
ਆ ਤੇ ਉਹ ਕਹਿੰਦੀ ਵੀ ਹਾਂ ਮੇਰੇ ਮੁੰਡੇ ਵਾਰੀ ਤੂੰ ਲੜਾਈ ਪਾ ਲਈ ਲੱਖ ਰੁਪਈਏ ਤੋਂ, ਹੁਣ ਚਾਲੀ ਪੰਤਾਲੀ ਕਰ ਲੱਖ ਕਿੱਥੋਂ ਲਿਆਉਣਾ ਵਾ?
ਉਹ ਏਡੀ ਛੇਤੀ ਲੜਾਈ ਕਾਹਦੀ ਹੈ? ਜਦੋਂ ਪਲੱਸ ਟੂ ਤੇ ਕਰ ਲਿਆ ਜੇ ਹੋਇਆ ਐਰਕਾ ਹੋਇਆ ਜੇ ਪੜ੍ਹਨਾ ਕਦੋਂ ਦੇਣੀ ਇੰਟਰਵਿਊ, ਤੁਸੀਂ ਪਹਿਲਾਂ ਕਲੇਸ਼ ਪਾ ਲਿਆ।
ਮੈਂ ਕਾਹਦਾ ਕਲੇਸ਼ ਪਾਇਆ? ਮੈਂ ਤਾਂ ਉਹਨਾਂ ਨਾਲ ਗੱਲ ਕਰਨ ਡਈ ਸੀ, ਕਲੇਸ਼ ਤਾਂ ਉਹਨੇ ਪਾਇਆ। ਤੇ ਤੁਸੀਂ ਵੀ ਝੱਟ ਉਹਨੂੰ ਕਹਿੰਦੇ ਵੀ ਲੈ ਲੱਖ ਰੁਪਈਆ ਲੈ ਲਾ। ਉਹ ਤੇ ਕੱਲ ਵੀ ਤੁਸੀਂ ਉਹਦੇ ਲਾਗੇ ਬਹਿ ਕੇ ਤੇ ਕੱਲ ਮੇਰੀਆਂ ਚੁਗਲੀਆਂ ਕਰਨ ਡਏ ਸੀਗੇ।
ਤੁਹਾਨੂੰ ਕਰਾਉਣੀ ਤੁਹਾਡੇ ਉਹਦੇ ਕਹੋ ਹੁਣ ਉਹਦੇ ਐਡਮਿਸ਼ਨ ਕਰਾਉਣੀ ਨਹੀਂ ਨਿੱਕੇ ਦੀ, ਕਰਾਉਣੀ ਤੇ ਹੈਗੇ ਆ।
ਤੇ ਮੈਂ ਕਿਹੜਾ ਕਹਿੰਦੀ ਵੀ ਨਹੀਂ ਕਰਾਉਣੀ ਹੈਗੀ, ਪਰ ਇਹ ਮੈਂ ਤੇ ਇਹੀ ਕਹਿੰਦੀ ਵੀ ਇਹ ਦੂਰ ਆ।
ਕੋਈ ਦੂਰ ਨਹੀਂ ਹੈਗਾ, ਕੱਲ ਕੋਈ ਗੱਲ ਨੀ, ਜਿੱਥੇ ਦਾ ਮਨ ਕਰਦਾ ਪੜ੍ਹਾ ਲਿਆ, ਕੋਈ ਗੱਲ ਨਹੀਂ। ਨਹੀਂ ਟਿੱਕਾ ਪਾਉਂਦੀ ਇਹਦੇ ਵਿੱਚ। ਪੈਸੇ ਅਸੀਂ ਲਾਉਣੇ ਕਿ ਉਹਨੇ ਲਾਉਣੇ ਆ?
ਉਹ ਕਹਿੰਦੀ ਵੀ ਦੂ- ਦੂਜਾ ਮੈਂ ਆਪਣਾ ਅਕਾਊਂਟ ਲਵਾਉਣਾ,
ਕਿੱਥੇ ਅਕਾਊਂਟ ਕਿੱਥੇ ਲਵਾਉਣਾ?
ਵੀ ਜਦੋਂ ਉਹਦੇ ਨੇ ਪੈਸੇ ਭੇਜਿਆ ਕਰਨੇ ਮੈਂ ਆਪਣਾ ਅਕਾਊਂਟ ਲਵਾਉਣਾ। ਮੈਂ ਕਿਹਾ ਲਵਾ ਲਾ ਤੂੰ।
ਚੱਲ ਉਹਦਾ ਹੀ ਦੇ ਦਾਂਗੇ, ਉਹਦਾ ਹੀ ਦੇ ਦਾਂਗੇ, ਕੋਈ ਗੱਲ ਨਹੀਂ।
ਆਹ ਲਵਾ ਆਹ ਵੀ ਲਵਾ ਲਾ ਉਹ।
ਯਾਦ ਲੈਣ ਦੇ ਪਹਿਲਾਂ। ਸਗੋਂ ਇਦਾਂ ਕਹਿ ਕੇ ਤੇ ਉਹ- ਉਹ ਲੈ ਲਾਂਗੇ ਉਹਦੇ ਕੋਲ ਪੈਸੇ ਪੂਸੇ ਹੋਰ।
ਉਹ ਤੇ ਮੈਨੂੰ ਕਹਿੰਦੀ ਮੈਂ ਪੇਕਿਆਂ ਤੋਂ ਵੀ ਨਹੀਂ ਤੈਨੂੰ ਪੈਸੇ ਲੈਣ ਦੇਣੇ।
ਤੇ ਨਾਲੇ ਪਤਾ ਲੱਗ ਜੂ ਕਿਹੜੀ ਭੈਣ ਤਗੜੀ ਤੂੰ ਲਿਆਉ- ਲਿਆਉਂਦੀ ਆ ਕਿ ਉਹਦੇ ਆਖੇ ਡੱਕ ਦੇਂਗੇ।
ਉਹ ਤੇ ਜਦੋਂ ਲੈਵਾਂਗੇ ਫੇਰ ਹੀ ਪਤਾ ਲੱਗੂਗਾ।
ਐਵੇਂ ਨਾ ਲੜਿਆ ਕਰੋ ਬਹੁਤਾ।
ਮੈਂ ਲੜਦੀ ਆ, ਉਹ ਵੀ ਲੜਦੀ ਆ।
ਕੀ ਗੱਲ ਹੋਈ ਆ? ਪਹਿਲਾਂ ਤੁਸੀਂ ਬਾਹਰ ਬੋਲਣ ਡਈਆਂ ਸੀ, ਹੁਣ ਤੂੰ ਆਣ ਕੇ ਇਹਦੇ ਨਾਲ ਬੋਲਣ ਡੈ ਪਈ ਆ। ਕੀ ਤੁਸੀਂ ਰੋਜ਼ ਦਾ ਤੁਹਾਡਾ ਕੰਮ ਹੋ ਗਿਆ ਏ?
ਤੁਹਾਨੂੰ ਵੀ ਮੈਂ ਹੀ ਬੋਲਦੀ ਦਿਸਦੀ ਆ, ਉਹ ਤੇ ਦਿਸਦੀ ਨਹੀਂ ਨਾ।
ਮੈਨੂੰ ਉਹ ਵੀ ਦਿਖਦੀ, ਤੂੰ ਵੀ ਦਿਖਦੀ ਆ। ਤੇ ਹੋਇਆ ਕੀ ਆ ਹੁਣ? ਕੀ ਨਾ- ਨਵਾਂ ਚੰਦ ਚੜ ਗਿਆ ਵਾ?
ਇਹਨੂੰ ਹੀ ਪੁੱਛ ਲਓ,
ਲੈ ਇਹਨੂੰ ਪੁੱਛ, ਤੂੰ ਦੱਸ ਜਾਂਦੀ।
ਮੈਂ ਐਵੇਂ ਦੱਸ ਕੇ ਜਾਵਾਂ?
ਲੜਦੀਆਂ ਤੁਸੀਂ ਆ ਤੇ ਪੁੱਛ ਮੈਂ ਇਹਨੂੰ ਲਵਾਂ।
ਆਹ, ਪੁੱਛ ਇਹਨੂੰ ਲਵਾਂ।
ਗੱਲ ਕੀ ਹੋਈ ਆ ਪੁੱਤ? ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਇਹਨਾਂ ਦੀ।
ਉਹ ਗੱਲ ਕੱਖ ਨਹੀਂ ਹੋਈ।
ਉਹਦੇ ਤੇ ਉਹਦੀ ਮਾਂ ਬਾਹਰ ਬੈਠੇ ਕਿਤੇ ਸਲਾਹਾਂ ਕਰਨ ਡੇ ਵੀ ਉਹਦੇ ਨੂੰ ਵੀ ਆ ਅਮਰੀਕਾ ਜਾ- ਉਹਦੇ ਕਹਿੰਦਾ ਮੈਂ ਅਮਰੀਕਾ ਜਾਣਾ। ਉਹ ਕਹਿਣ ਡੇ ਵੀ ਆ ਟਰੰਪ ਬਾਹਰ ਜਹਾਜ਼ ਤੇ ਭਰ ਭਰ ਭੇਜੀ ਜਾ, ਤੂੰ ਜੇ ਜਾਣਾ ਤਾਂ ਲੀਗਲ ਤਰੀਕੇ ਨਾਲ ਜਾਈਂ, ਪੜ੍ਹ ਕੇ ਜਾਈਂ। ਆਹੋ ਸਲਾਹਾਂ ਕਰਨ ਡੇ ਤੇ ਉੱਥੋਂ ਕਿਤੇ ਕਹਿੰਦੀ ਉਹ ਆ ਕੇ ਵਿੱਚ ਬੋਲਣ ਡਿਆ ਵੀ।
ਆਏ ਤਾਂ ਮੁੰਡਾ ਪੜਨ ਡਿਆ ਵਾ।
ਉਹ ਤੇ ਮੈਂ ਕਹਿਣ ਡਿਆ ਵੀ ਅਜੇ ਤੱਕ ਪਲੱਸ ਟੂ ਚ ਹੋਇਆ ਹੀ ਆ।
ਆਹੋ।
ਇਹਨਾਂ ਪਾ ਲਿਆ ਰੱਟਾ।
ਤੇ ਇਹ ਪਹਿਲੋਂ ਕਲਾ ਪਾ ਕੇ ਬਹਿ ਗਈਆਂ ਵਾ।
ਕੀ ਪਤਾ ਲੱਗਦਾ ਇਹਨਾਂ ਦੋਵਾਂ ਭੈਣਾਂ ਦਾ।
ਨਾ ਇਹਨਾਂ ਦਾ ਸੁਲਾ ਦਾ ਮੈਨੂੰ ਪਤਾ ਲੱਗਦਾ, ਨਾ ਇਹਨਾਂ ਦਾ ਕਲੇਸ਼ ਦਾ ਪਤਾ ਲੱਗਦਾ, ਲੜਦੇ ਝਾਟੇ ਲੜਨ ਲੱਗ ਪੈਂਦੀਆਂ ਵਾ।
ਝਾਟੀ ਕਿਤੇ ਇੱਕੋ ਜਿਹੀਆਂ ਹੀ।
ਹੈਂ ਕੁਛ ਨੀ ਮੈਨੂੰ ਸਮਝ ਲੱਗਦੀ। ਅਸੀਂ ਮੈਂ ਤੇ ਜੋਧਿਆ ਦੋਵੇਂ ਭੈਣਾਂ ਲਿਆਣ ਕੇ ਤੇ ਸਗੋਂ ਔਖੀ ਹੋ ਗਈ ਆ।
ਆਹ ਚੰਗਾ ਵਾ ਕਿ ਰੌਣਕ ਮੇਲਾ ਲੱਗਾ ਰਹਿੰਦਾ ਘਰ।
ਰੌਣਕ ਮੇਲਾ ਤਾਂ ਲੱਗਾ ਰਹਿੰਦਾ, ਮੈਂ ਤਾਂ ਹਾਰ ਕੇ ਬਾਹਰ ਨਿਕਲ ਜਾਂਦੀ ਆ ਵੀ ਤੁਸੀਂ ਕਰ ਲਓ ਜੋ ਕਰਨਾ।
ਹਾਂ, ਉਹਨਾਂ ਦੀ ਗੱਲ ਦੇ ਵਿੱਚ ਬੋਲੀ ਨਾ, ਉਹ ਬੜੀਆਂ ਮੀਸ਼ਨੀਆਂ ਸੀ ਦੋਵੇਂ ਜਾਣੀਆਂ। ਉਹਨਾਂ ਮੁੜ ਕੇ ਆਪ ਇੱਕੋ ਹੀ ਹੋਣਾ ਤੇ ਤੈਨੂੰ ਬੁਰੀ ਬਣਾ ਦੇਣੀ।
ਜਿਹੜੀ ਸਾਡੀ ਗੱਲ ਵਾ ਉਹ ਪੁੱਤ ਚੁਗਣੀ ਆ।
ਬੜੀ ਬੜੀ ਬੜੀਆਂ ਆ- ਵੇਖਿਆ ਮੈਂ, ਜਦੋਂ ਪੇਕਿਆਂ ਦੀ ਗੱਲ ਹੁੰਦੀ ਬੜੀਆਂ ਇਕੱਠੀਆਂ ਹੁੰਦੀਆਂ ਸੀ।
ਉਦੋਂ ਤੇ ਝਾਟੇ ਮੌਕੇ ਤੇ ਪਤਾ ਨਹੀਂ ਲੱਗਣ ਦਿੰਦੀਆਂ, ਘਿਓ ਖਿਚੜੀ ਹੋ ਜਾਂਦੀਆਂ ਝੱਟ।
ਝਾਟੀ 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 ਆਹੋ।
ਨਹੀਂ ਅਜੇ ਮੁੰਡਾ ਪੜਨ ਡਿਆ ਵਾ, ਅਜੇ ਕੋਈ ਗੱਲ ਨਹੀਂ, ਤੇ ਇਹਨਾਂ ਨੇ ਅੱਗੋਂ ਕਲੇਸ਼ ਪਾ ਕੇ ਬਹਿ ਗਿਆ। ਅਸੀਂ ਤੇ ਮੈਂ ਨੀ ਮੁੰਡਾ ਬਾਹਰ ਘੱਲਣਾ, ਵੇਖਿਆ ਨਾ ਕੀ ਹੋਣ ਡਿਆ ਵਾ।
ਉਹ ਤੇ ਮੈਂ ਪਾਂਡਿਆ ਅਖਬਾਰ ਦੇ ਵਿੱਚ ਕਿੱਦਾਂ ਆ ਬੇੜੀਆਂ ਪਾਈਆਂ ਪੈਰਾਂ ਦੇ ਵਿੱਚ।
ਕੀ ਆ ਕੋਈ ਮੁੰਡਿਆਂ ਦਾ ਹਾਲ ਵਾ?
ਆਹ
ਇੰਨੀ ਬੇਇੱਜ਼ਤੀ ਕਰ ਕਰਕੇ ਟਰੰਪ ਘੱਲਣ ਡਿਆ ਵਾ।
ਆਹ
ਇੰਨੇ ਇੰਨੇ ਪੈਸੇ ਲਾ ਲਾ ਕੇ ਲੋਕਾਂ ਨੇ ਘਰਾਂ ਦੇ ਘਰ ਕਿਤੇ ਆਪਣੇ ਲਾਤੇ, ਪੈਲੀਆਂ ਵੇਚਤੀਆਂ, ਜੋ ਸਭ ਕੁਝ ਹੀ ਹੋ ਗਿਆ।
ਤੇ ਇਹੋ ਤੇ ਉਹ ਸਮਝਾਉਣ ਡਈ ਸੀ ਉਹਦੇ ਨੂੰ ਵੀ ਮਤਲਬ ਤੂੰ ਪੜ੍ਹ ਲਾ, ਪੜ੍ਹ ਕੇ ਇੰਟਰਵਿਊ ਕਲੀਅਰ ਕਰ ਤੇ ਫੇਰ ਜਾ।
ਚੱਲ ਉਹ ਤਾਂ ਕੋਈ ਵੇਲਾ ਆਊਗਾ ਤੇ ਪੁੱਤ ਵੇਖਾਂਗੇ ਆਪਾਂ।
ਪੈਸਿਆਂ ਤੋਂ ਲੜੀ ਜਾਂਦੀਆਂ ਈ ਉਹ ਜਦ ਜਿੱਦਾਂ ਇਹਨਾਂ ਲਾਉਣੇ ਤੇ ਦੋਵਾਂ ਨੇ।
ਜੇ ਕੱਲ ਤੇ ਕੱਲ ਦਾ ਬ- ਉਹ ਗਈ ਉੱਥੇ ਜਿੱਦਣ ਗਈ ਆ ਇਹ ਆਪਣੇ ਕਰਾਉਣ ਮੁੰਡੇ ਦਾ, ਉਦਣ ਦੀ ਸਾਡੇ ਘਰ ਕਲਾ ਪਈ।
ਉਹਦੇ ਕਾਦੀ ਉਹ ਤੇ ਰੁਪਈਆ ਲੱਖ ਕਰਾ ਦੇਤਾ ਮੈਂ ਘਟਾ ਕੇ, ਉਹ ਤੇ ਕਰਵਾ ਵੀ ਆਈ ਐਡਮਿਸ਼ਨ।
ਚੱਲ ਕੋਈ ਗੱਲ ਨਹੀਂ, ਉਹ ਵੀ ਚਲੋ ਨਿਆਣੇ ਨੇ ਹੁਣ ਪੜ੍ਹਨਾ ਤੇ ਹੋਇਆ ਹੀ।
ਆਹ ਆਹ ਕੋਈ ਗੱਲ ਨੀ, ਤੂੰ ਨਾ ਵਿੱਚ ਬੋਲਿਆ ਕਰ ਇਹਨਾਂ ਦੇ।
ਮੈਂ ਪੁੱਤ ਕੀ ਬੋਲਣਾ ਵਾ, ਮੈਂ ਜੇ ਉਹਨੂੰ ਆਖਾਂ ਤੇ ਉਹ ਆਂਦੀ ਆ ਤੂੰ ਇਹਦੀ ਕਰਦੀ ਆ, ਜੇ ਮੈਂ ਇਹਨੂੰ ਆਨੀ ਆ ਤੇ ਉਹ ਆਂਦੀ ਆ ਤੂੰ ਉਹਦੀ ਕਰਦੀ ਆ, ਤੇ ਮੈਂ ਤੇ ਵਿੱਚ ਦੋਵਾਂ ਭੈਣਾਂ ਦੇ ਫਸੀ ਪਈ ਆ।
ਆਹ ਚੱਲ ਕੋਈ ਗੱਲ ਨੀ।
ਆਹੋ, ਤੇ ਮੈਂ ਨੀ ਗਾ ਹੁਣ ਇਹਨਾਂ ਦੀ ਗੱਲ ਵਿੱਚ ਆਉਣਾ।
ਆਹ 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 ਠੀਕ ਆ।
ਚੱਲ ਕੋਈ ਗੱਲ ਨੀ, ਕੋਈ ਨੀ। ਆਹ ਚੰਗਾ,
ਆਹ ਬਸ ਚੁੱਪ ਹੀ ਕੀਤੀ ਰਿਹਾ ਕਰ ਤੂੰ।
ਮੈਂ ਤੇ ਚੁੱਪ ਹੀ ਆ, ਕਰਦੀਆਂ ਰਹਿਣ ਜੋ ਕਰਨਾ।
ਮੌਸਮ ਦਾ ਵੀ ਲੈ ਵੀ ਕੋਈ ਪਤਾ ਨਹੀਂ ਲੱਗਦਾ। ਹਜੇ ਹੁਣੇ ਮੈਂ ਕੱਪੜੇ ਸੁੱਕਣੇ ਪਾਏ ਆ ਤੇ ਚੰਗਾ ਆ ਸਟੈਂਡ ਹੀ ਧੋ ਕੇ ਉੱਥੇ ਕਰਤਾ, ਜੇ ਨਹੀਂ ਤੇ ਤਾਰ ਤੋਂ ਮੈਨੂੰ ਲਾਹ ਕੇ ਅੰਦਰ ਸੁੱਕਣੇ ਪਾਉਣੇ ਪੈਣੇ ਸੀਗੇ।
ਮੰਮਾ, ਤੂੰ ਨਾਲੇ ਕਿੰਨਾ ਸੋਹਣਾ ਗੁਲਾਬ ਹੋਣਾ।
ਗੁਲਾਬ ਰੋਜ਼ ਕਿਹਾ ਕਰ,
ਓਕੇ, ਰੋਜ਼ ਰੋਜ਼।
ਅੰਗਰੇਜ਼ੀ ਬੋਲਿਆ ਕਰ। ਪਤਾ ਉਹਦੇ ਨੇ ਨਾ ਅਮਰੀਕਾ ਜਾਣਾ ਹੀ ਬਾਅਦ ਵਿੱਚ ਇੰਟਰਵਿਊ ਕਲੀਅਰ ਕਰਕੇ, ਤੇ ਮੇਰੀ ਧੀ ਨੇ ਵੀ ਨਾ ਐ ਹੁਣੇ ਹੀ ਇੰਟਰਵਿਊ ਕਲੀਅਰ ਕਰਨ ਤੋਂ ਪਹਿਲਾਂ ਉਹਨੇ ਤੇ ਕਲਾਸਾਂ ਕਲੂਸਾਂ ਲਾਉਣੀਆਂ ਨਾ।
ਹਾਂ ਹਾਂ
ਤੂੰ ਏਦਾਂ ਪਾਣੀ ਵਾਂਗੂ ਅੰਗਰੇਜ਼ੀ ਜਾ ਕੇ ਕੱਲ ਨੂੰ ਮੈਡਮਾਂ ਨਾਲ ਵੀ ਅੰਗਰੇਜ਼ੀ ਹੈ, ਜਿਹੜੀਆਂ ਸਹੇਲੀਆਂ ਵਾ ਤੇਰੀਆਂ ਉਹਨਾਂ ਨਾਲ ਵੀ ਅੰਗਰੇਜ਼ੀ, ਸਾਰਿਆਂ ਨਾਲ ਸੀਨੀਅਰ ਜੂਨੀਅਰ ਸਾਰਿਆਂ ਦੇ ਨਾਲ ਅੰਗਰੇਜ਼ੀ ਬੋਲਣੀ ਆ। ਸਕੂਲ 'ਚ ਇੱਕ ਵਾਰੀ ਪਤਾ ਲੱਗ ਜੇ ਸਹੀ ਤੈਨੂੰ ਅੰਗਰੇਜ਼ੀ ਆਉਂਦੀ ਆ, ਠੀਕ ਆ?
ਠੀਕ ਹੈ।
ਚੰਗਾ, ਤੇ ਮੇਰੀ ਧੀ ਨੂੰ ਅਮਰੀਕਾ ਵਾਲੇ ਨਾ ਏਦਾਂ ਹੀ ਲੈ ਜਾਣਾ ਤੇ ਫੇਰ ਹੀ ਆ, ਠੀਕ ਆ?
ਠੀਕ ਆ।
ਆਹੋ, ਤੇ ਦੱਸਾਂ, ਉਹਦੇ ਨੂੰ ਤੇ ਨਾਨੀ ਉਹਨਾਂ ਨੇ ਵੀ ਪੈਸੇ ਦੇਣੇ ਆ।
ਹਾਂ।
ਤੇ ਮੈਂ ਵੀ ਤੇਰੇ ਲਈ ਮੰਗ ਲੂੰਗੀ।
ਹਾਂ।
ਠੀਕ ਆ?
ਅੰਦਰ ਜਾਓ ਅੰਦਰ ਕਲੇਸ਼,
ਹਾਂ।
ਹਾਂ,
ਬਾਹਰ ਜਾਓ ਤੇ ਬਾਹਰ ਕਲੇਸ਼।
ਮੈਨੂੰ ਕੀ ਹੋਇਆ ਵਾ ਹੁਣ?
ਪਤਾ ਨਹੀਂ। ਮਾਸੀ ਨੂੰ ਕੀ ਹੋ ਗਿਆ ਮਾਸੀ ਤੇ?
ਚਲ ਜਾ। ਮਾਸੀ ਨੂੰ ਕੀ ਪਤਾ ਕੀ ਹੋਇਆ ਵਾ, ਅੰਦਰੋਂ ਹੀ ਆਈ ਮੇਰੇ ਨਾਲ ਤੇ ਇੱਥੋਂ ਚੰਗੀ ਭਲੀ ਗਈ, ਪਹਿਲਾਂ ਮੇਰੇ ਨਾਲ ਇੱਥੇ ਲੜਾਈ ਕਰ ਲਈ ਹੁਣ। ਚਲ ਜਾ ਮੇਰੀ ਧੀ ਤੂੰ, ਠੀਕ ਆ? ਪ੍ਰੈਕਟਿਸ ਕਰ ਲੈ ਜਾ ਕੇ ਅੰਗਰੇਜ਼ੀ ਦੀ।
ਓਕੇ।
ਓਕੇ। ਪੁੱਛਾਂ ਉਹਨੂੰ ਭਲਾ। ਦੀਦੀ, ਭਲਾ ਮੰਮੀ ਉਹਨਾਂ ਨੂੰ ਫੋਨ ਲੱਗਾ, ਮੈਂ ਲਾਉਂਦੀ ਗਈ ਹਾਂ ਤੇ ਉਸੇ ਵੇਲੇ ਆ ਬੱਦਲ ਜਿਹਾ ਆ ਗਿਆ ਤੇ ਮੈਂ ਕਿਹਾ ਚੱਲ ਕੱਪੜੇ ਅੰਦਰ ਪਾ ਲਾਂ।
ਮੈਨੂੰ ਫੁਰਸਤ ਮਿਲੇ ਲੜਾਈ ਤੋਂ ਤਾਂ ਫੇਰ ਹੀ ਆ ਨਾ, ਕੱਲ ਦਾ ਤੂੰ ਕਲੇਸ਼ ਪਾਇਆ ਵਾ, ਤੇ ਮੈਂ ਉਹਨਾਂ ਨੂੰ ਕੀ ਫੋਨ ਕਰਨਾ?
ਤੇ ਨਾ ਲੜਿਆ ਕਰੋ, ਨਾ ਲੜਿਆ ਕਰੋ, ਤੁਹਾਨੂੰ ਕੌਣ ਕਹਿੰਦਾ ਵਾ ਵੀ ਲੜੋ?
ਮੈਂ ਲੜੀ ਆ? ਮੈਂ ਲੜੀ ਆ? ਲੜਦੀ ਤਾਂ ਪਈ ਤੂੰ, ਤੂੰ ਹੀ ਕੱਲ ਵੀ ਕਲੇਸ਼ ਪਾਇਆ ਤੇ ਅੱਜ ਫੇਰ ਤੂੰ ਪਾਇਆ ਵਾ।
ਹਾਏ, ਮੈਂ ਕਿਹੜੇ ਵੇਲੇ ਲੜ ਪਈ ਲੜਨਾ?
ਤੂੰ ਹੀ ਲੜੀ, ਹੋਰ ਕੌਣ ਲੜਿਆ ਵਾ?
ਹਾਏ, ਤੇ ਲੜਾਈ ਵਾਲੀ ਕੋਈ ਗੱਲ ਹੀ ਨਹੀਂ ਹੋਈ, ਅਜੇ ਤੇ ਸਬਜ਼ੀ ਰੋਟੀ ਦੇ ਕੰਮ ਸ਼ੁਰੂ ਹੋਣਾ ਵਾ, ਲੜਾਈ ਤੇ ਪਊਗੀ ਫੇਰ।
ਤੇ ਤੂੰ ਤੇ ਨੀ, ਤੂੰ ਤੇ ਪੈਸਿਆਂ ਤੋਂ ਲੜਾਈ ਪਾ ਜਾਨੀ ਆ।
ਮੈਂ ਕਾਹਦੀ ਪਾਈ? ਮੈਂ ਤੇ ਸਲਾਹ ਦਿੱਤੀ ਤੁਹਾਨੂੰ।
ਆਹੋ, ਸਲਾਹ ਦਿੱਤੀ ਇੱਥੇ ਤੂੰ।
ਆਹੋ, ਵੀ ਨਹੀਂ ਪਸੰਦ ਆਈ ਤੇ ਹੋਰ ਗਏ ਜਰਮਨੀ ਜਰਮਨੀ ਘੱਲ ਲਓ ਫਿਰ, ਦੁਬਈ ਨਹੀਂ ਪਸੰਦ ਤੇ।
ਤੇ ਜਰਮਨੀ 'ਚ ਕਿਹੜਾ ਪੈਸੇ ਨਹੀਂ ਲੱਗਣੇ? ਜਰਮਨੀ 'ਚ ਤੇ ਪੈਸੇ ਲੱਗਣੇ ਹੀ ਆ। ਅਜੇ ਮੁੰਡੇ ਨੇ ਨਾ ਸਾਲ ਪਿੱਛੋਂ ਜਾਣਾ ਵਾ, ਪਹਿਲਾਂ ਹੀ ਕਲੇਸ਼ ਘਰ 'ਚ ਪੈ ਗਿਆ ਵਾ।
ਮੈਂ ਤਾਂ ਕਲੇਸ਼ ਪਾਇਆ ਹੀ ਨਹੀਂ।
ਇਹੋ ਜਿਹੇ ਆ ਕੀ ਪਤਾ ਉਹਨੇ ਫਿਰ ਏਦਾਂ ਪਹੁੰਚਣਾ ਕਿ ਨਹੀਂ ਪਹੁੰਚਣਾ।
ਮੈਂ ਤਾਂ ਸੋਚਣ ਡਈ ਵੀ ਮੈਂ ਚੱਲ ਜਾਨੀ ਆ ਬੈਂਕ ਵਿੱਚ ਤੇ ਖਾਤੇ ਬਾਰੇ ਪੁੱਛ ਕੇ ਆਉਣੀ ਆ ਕੀ ਕੀ ਲੱਗਣਾ।
ਮੈਂ ਤੈਨੂੰ ਕਿਹੜਾ ਕਿਹਾ, ਮੈਂ ਤਾਂ ਕਿਹਾ ਖਲਵਾ ਲਾ, ਸੋ ਉਹਨੂੰ ਭੇਜ ਲਾ ਚਾਲੀ ਪੰਤਾਲੀ ਲੱਖ ਰੁਪਈਆ ਤੇ ਭੇਜ ਦੇ।
ਆਹੋ ਆਹੋ, ਤੇ ਮੈਂ ਭੇਜ ਦੂੰਗੀ, ਮੈਂ ਜਿੱਦਾਂ ਤੁਸੀਂ ਮੰਗਣੇ ਮੈਂ ਵੀ ਮੰਗ ਕੇ ਭੇਜਣਾ ਹੀ ਆ, ਭੇਜੂੰਗੀ ਮੈਂ।
ਹਾਂ,
ਬਾਅਦ ਚ ਇਹ ਤਾਂ ਨਾ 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 ਲੱਗੂਗਾ ਵੀ ਮਾਸੀ ਨੇ ਲੜਾਈ ਪਾ ਕੇ ਰੋਕਤਾ ਮੁੰਡਾ।
ਭੇਜ ਲਾ, ਭੇਜ ਲਾ। ਨਹੀਂ ਨਹੀਂ, ਭੇਜ ਲਾ, ਕੋਈ ਗੱਲ ਨਹੀਂ।
ਆਹੋ, ਭੇਜ ਲੂੰਗੀ।
ਹਾਂ, ਉਹਨਾਂ ਦਾ ਫੋਨ ਹੀ ਨਹੀਂ ਲੱਗਣ ਡਿਆ ਤੇ ਮੈਂ
ਟੈਨਸ਼ਨ ਜੀ ਹੋਈ ਜਾਂਦੀ ਆ ਵੀ ਫੋਨ ਚੁੱਕਣ ਕਿਉਂ ਨਹੀਂ ਡੇ। ਆਪੇ ਤੇ ਤੁਸੀਂ ਕਹਿਣ ਡੇ ਸੀਗੇ ਵੀ ਪੈਸਿਆਂ ਲਈ ਮੈਂ ਉਹਨਾਂ ਨੂੰ ਪੁੱਛਿਆ, ਭਾਬੀ ਨਾਲ ਹੋਈ ਗੱਲ।
ਉਹ ਤੇ ਮੇਰੀ ਪਹਿਲਾਂ ਗੱਲ ਹੋਈ ਸੀ, ਹੁਣ ਥੋੜੀ ਹੋਈ ਆ।
ਹੱਦ ਹੋ ਗਈ। ਹਾਂ, ਫੋਨ ਇਹਨਾਂ ਨੇ ਕਿਸੇ ਨੇ ਵੀ ਨਹੀਂ ਚੁੱਕਿਆ। ਮੈਂ ਦੋਵਾਂ ਨੂੰ ਲਾਇਆ ਵਾ, ਦੋ ਦੋ ਵਾਰੀ ਲਾਇਆ ਵਾ, ਮੰਮੀ ਵਾਲੇ ਤੇ ਵੀ ਤੇ ਭਾਬੀ ਵਾਲੇ ਤੇ ਵੀ। ਜਾਂ ਫਿਰ ਏਦਾਂ ਕਰਦੀ, ਵੀਰ ਵਾਲੇ ਤੇ ਲਾ ਕੇ ਪੁੱਛਦੀ।
ਪਤਾ ਨਹੀਂ ਕਿਉਂ।
ਏਦਾਂ ਤਾਂ ਟੈਨਸ਼ਨ ਜੀ ਹੋ ਜਾਂਦੀ ਹੈ, ਫੋਨ ਨਾ ਕਰੋ, ਜੇ ਨਾ ਕਰੋ ਤੇ ਨਾ ਹੀ ਕਰੋ, ਤੇ ਜੇ ਕਰਨ ਲੱਗ ਜਾਓ ਤੇ ਜੇ ਅੱਗੋਂ ਕੋਈ ਚੁੱਕਣ ਨਾ ਨਾ ਉਹ ਤੇ ਪਤਾ ਨਹੀਂ ਫਿਰ ਇੱਥੇ ਹੀ।
ਹਾਂ, ਆਹੋ ਆਹੋ, ਫਿਰ ਟੈਨਸ਼ਨ ਤੇ ਹੁੰਦੀ ਆ।
ਹਾਂ,
ਹਾਂ, ਇੱਕ ਤੂੰ ਕਲੇਸ਼ ਪਾਉਣੋਂ ਨਹੀਂ ਹਟਦੀ ਤੇ ਇੱਕ ਉਧਰੋਂ ਫਿਰ ਟੈਨਸ਼ਨ ਹੋ ਜਾਂਦੀ ਆ।
ਲੈ ਫੇਰ ਮੈਂ ਹਜੇ ਨੰਬਰ ਕੱਢਣ ਨਹੀਂ ਲੱਗਦੀ ਆ, ਫਿਰ ਉਦੋਂ ਨਾ ਕਲੇਸ਼ ਦੀ ਗੱਲ ਕਰ ਲੈਨੇ ਆ। ਲੈ ਫੜ, ਕਰ ਲਿਓ ਆਪੇ ਹੀ। ਹਾਂ, ਮੈਂ ਤਾਂ ਲਾਗੇ ਹੀ ਨਹੀਂ ਬਹਿੰਦੀ।
ਕਰ ਲੂੰਗੀ ਜਦੋਂ ਅੱਜ ਜਦੋਂ ਲੱਗੂਗਾ ਮੈਂ ਕਰ ਲੂੰਗੀ।
ਆਹੋ, ਕਰ ਲਿਓ ਬੈਠੇ।
ਹਾਂ,
ਕਲੇਸ਼ ਪਾਇਆ, ਕਲੇਸ਼ ਪਾਇਆ, ਆਪ ਤੇ ਜਿੱਦਾਂ ਭਲਾ ਲੜਦੀ ਐ ਨਹੀਂ ਆ।
ਸਬਜ਼ੀ ਵੀ ਬਣਾ ਲਈ ਹੁਣ।
ਮੈਂ ਨੀ ਉਹ ਬਣਾਉਣੀ ਬਣਾਣੀ ਆ
ਹਾਂ, ਤੇਰੀ ਵਾਰੀ ਆ, ਮੇਰੀ ਵਾਰੀ ਨਹੀਂ ਹੈਗੀ। ਮੈਂ ਮੈਂ ਸਵੇਰੇ ਸਾਰਾ ਝਾੜੂ ਪੋਚਾ ਕੀਤਾ, ਹੁਣ ਨਹੀਂ ਮੈਂ ਕਰਨਾ ਹੈਗਾ।
ਨਾ, ਮੈਂ ਨੌਕਰ ਨਹੀਂ ਲੱਗੀ ਲੁੱਗੀ। ਇਹ ਥੋੜਾ ਵਾ ਕੰਮ ਵੀ ਇਹ ਇੱਕ ਵਾਰੀ ਲੜਾਈ ਹੋਈ ਤੇ ਤੁਸੀਂ ਕਹਿੰਦੇ ਵਗਦੀ ਗੰਗਾ 'ਚ ਹੱਥ ਧੋਣਾ ਵੀ ਸਬਜ਼ੀ ਵੀ ਇਹੋ ਬਣਾਉਂਗੀ।
ਬੈਠੇ ਰਹੋ ਫਿਰ, ਭੁੱਖੇ ਬੈਠੇ ਰਹੋ, ਮੈਂ ਫਿਰ ਕੀ ਕਰਾਂ?
ਹਾਂ, ਮੈਨੂੰ ਭਾਵੇਂ ਮੈਗੀ ਨਾ ਬਣਾ ਕੇ ਖਾਣੀ ਪਵੇ ਹੁਣ, ਨਾਲ ਮੈਂ ਮਨਦੋਰ ਨੂੰ ਵੀ ਮੈਗੀ ਨਹੀਂ ਖਵਾਉਂ।
ਹਾਂ, ਬਾਕੀ ਟੱਬਰ ਨਹੀਂ ਬਾ ਮੰਮੀ ਨੂੰ ਫਿਰ ਕੀ ਦੇਣਾ ਈ? ਮੰਮੀ ਨੂੰ ਮੈਗੀ ਖਵਾ ਦੀ, ਨਾਲ ਤੈਨੂੰ ਕੋਈ ਗੱਲਾਂ ਸੁਣਾਊ।
ਆਹੋ, ਹੁਣ ਮੰਮੀ ਦੀਆਂ ਗੱਲਾਂ ਦੀ ਧਮਕੀ ਦੇ ਦੋ।
ਜਦੋਂ ਦੇਖੋ ਮੈਗੀ ਬਣਾ ਕੇ ਖਾ ਲੂਗੇ। ਆ ਫਿਰ ਮੰਮੀ ਨੂੰ ਵੀ ਮੈਗੀ ਖਵਾਈ ਫਿਰ। ਮੈਂ ਕਹਿਣਾ ਇਹਦੀ ਵਾਰੀ ਸੀ, ਮੇਰੀ ਨਹੀਂ ਸੀ ਹੈਗੀ। ਉਹਨੇ ਵੰਡ ਕੇ ਦਿੱਤੇ ਕੰਮ ਤੈਨੂੰ।
ਹਾਂ, ਤੇ ਜੇ ਬਾਅਦ ਵਿੱਚ ਕਿਸੇ ਨੇ ਨੁਕਸ ਕੱਢਤਾ ਨਾ ਮੇਰੀ ਸਬਜ਼ੀ ਬਣਾਈ ਤੇ, ਤੇ ਫੇਰ ਵੇਖਿਓ ਤੁਸੀਂ।
ਮੈਨੂੰ ਨਾ ਮੈਗੀ ਸੁੱਝੂਗੀ, ਮੈਂ ਮੈਗੀ ਬਣਾ ਲੂੰਗੀ ਆਪਣੀ।
ਨਾ ਦੱਸ, ਤੁਸੀਂ ਵਾਹਵਾ ਲੱਗਦੇ ਆ ਮੈਗੀ ਖਾਂਦੇ।
ਨਹੀਂ, ਤੂੰ ਚ- ਚੰਗੀ ਲੱਗਦੀ, ਮੈਂ ਨਾ ਲੱਗੂਗੀ ਨਾ ਭਲਾ।
ਤੇ ਮੈਂ ਤਾਂ ਨਿੱਕੀ ਆ।
ਆਹ, ਜਾ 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 ਕੇ ਸਬਜ਼ੀ ਬਣਾ।
ਆਹੋ, ਮੈਂ ਨਿੱਕੀ ਆ ਤੇ ਮੈਂ ਤੇ ਖਾ ਵੀ ਸਕਦੀ ਆ।
ਹਾਂ, ਤੂੰ ਸਾਰੀ ਉਮਰ ਨਿੱਕੀ ਰਹਿਣਾ ਵਾ।
ਤੇ ਮੈਂ ਨਿੱਕੀ ਰਹਿਣਾ ਵਾ, ਜਾਂ ਤੇ ਫਰਕ ਮਿਟਾ ਕੇ ਦੱਸ ਦੋ।
ਆਹੋ, ਨਿੱਕੀ ਰਹਿਣਾ ਤੂੰ ਸਾਰੀ ਉਮਰ।
ਆਹੋ, ਫਰਕ ਮਿਟਾ ਕੇ ਦੱਸ ਦੋ ਕਿ ਕਿ ਕਿੱਦਾਂ ਉਹ ਵਾਲੇ ਸਾਲ ਜਿਹੜੇ ਖਿੱਚ ਕੇ ਲੈ ਜਾਓਗੇ ਪਹਿਲਾਂ।
ਤੇਰੇ ਨਾਲ ਕੌਣ ਮੱਥਾ ਲਾਵੇ।
ਹੂੰ, ਮੱਥਾ ਤਾਂ ਤੁਹਾਡੇ ਨਾਲ ਨੀ ਮਾਰਿਆ ਜਾਂਦਾ ਐਵੇਂ ਹੀ।
ਇਹਦਾ ਵੀ ਕੋਈ ਹਾਲ ਨਹੀਂ ਹੈ।